ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸੂਟ ਪੇਂਟ ਦਾ ਦੱਸਾਂਗੇ। ਛੋਟੀ ਜਿਹੀ ਜਿਹੜੀ ਗਰਲ ਹੈ, ਇਹ ਹੈਗੀ ਹੈ ਜੀ ਸੱਤ ਅੱਠ ਸਾਲ ਦੇ ਹੋਣਗੇ, ਸੱਤ ਅੱਠ ਦੇ ਵੀ ਨਹੀਂ, ਛੋਟੇ ਹੀ ਆ, ਛੇ ਸਾਲ ਦੇ ਹੋਣਗੇ। ਉਹਨਾਂ ਦਾ ਆਪਾਂ ਸੂਟ ਪੇਂਟ ਕਰ ਰਹੇ ਹਾਂ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਤੁਹਾਨੂੰ ਡਬਲ ਕਲਰ ਕਿਵੇਂ ਲਾਈਦੇ ਇੱਕ ਬ੍ਰਸ਼ ਤੇ, ਉਹ ਤੁਹਾਨੂੰ ਦੱਸਦੇ ਹਾਂ। ਤੇ ਇਹ ਡਿਜ਼ਾਈਨਿੰਗ ਹੈ ਜਿਹੜੀ ਆਪਾਂ ਪਹਿਲਾਂ ਤੁਹਾਨੂੰ ਨਹੀਂ ਦੱਸੀ ਸੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਪਹਿਲਾਂ ਆਪਾਂ ਤੁਹਾਨੂੰ ਸਿੰਪਲ ਸਿੰਪਲ ਪੇਂਟ ਨੇ ਜਿਹੜੇ ਉਹ ਡਿਜ਼ਾਈਨ ਦੱਸੇ ਸੀ, ਤੇ ਇਹ ਆਪਾਂ ਇੱਕ ਬ੍ਰਸ਼ ਤੇ ਹੀ ਦੋ ਦੋ ਕਲਰ ਜਿਵੇਂ ਐਡ ਕਰਕੇ ਕਿਵੇਂ ਆਪਾਂ ਜਿਹੜੇ ਪੇਂਟਿੰਗ ਕਰਦੇ ਆ ਉਹ ਦੱਸਾਂਗੇ। ਬਿਲਕੁਲ ਆਸਾਨ ਤਰੀਕੇ ਨਾਲ ਕਰਦੇ ਆ। ਕੋਈ ਬਸ ਇਹ 'ਚ ਤੁਸੀਂ ਐਵੇਂ ਨਾ ਸੋਚਿਆ ਕਰੋ ਵੀ ਐਵੇਂ ਇੱਥੋਂ ਸਫਾਈ ਹੋਣੀ ਚਾਹੀਦੀ ਹੈ, ਇੱਥੋਂ ਐ ਪੂਰੀ ਸ਼ੇਪ 'ਚ ਦੇਣਾ। ਇਹ ਤੇ ਦੋ ਵਾਰੀ ਫੇਰਿਆ ਜਾ ਸਕਦਾ, ਜਿਵੇਂ ਇਹਦਾ ਕਲਰ ਲੱਗ ਗਿਆ ਲੱਗ ਗਿਆ, ਉਹ ਆਪਣੇ ਆਪ 'ਚ ਡਿਜ਼ਾਈਨਿੰਗ ਹੀ ਹੋਊਗੀ। ਐ ਨਾ ਸੋਚਿਓ ਵੀ ਇਹ ਗਲਤ ਹੋ ਗਿਆ, ਹਨਾ। ਤੇ ਇਹ 'ਚ ਇੱਕ ਹੁੰਦਾ, ਇਹ ਜਿਹੜਾ ਇਹ ਐਵੇਂ ਆਪਾਂ ਡਿਜ਼ਾਈਨ ਕਰਦੇ ਆ, ਇਹ ਹੁੰਦਾ ਫ੍ਰੀ ਹੈਂਡ ਪੇਂਟਿੰਗ ਆ। ਤੇ ਆਪਾਂ ਟਰੇਸ ਵਗੈਰਾ ਨਾ ਹੀ ਕਰੋ ਤਾਂ ਵਧੀਆ, ਕਿਉਂਕਿ ਟਰੇਸ ਦੇ ਚੱਕਰ 'ਚ ਆਪਾਂ ਵੀ ਹਾਂ ਲਾਈਨ ਟੂ ਲਾਈਨ ਇੱਧਰ ਜਾਣਾ ਤਾਂ ਜਿਹੜੇ ਗੜਬੜ ਹੋ ਜਾਂਦੀ ਹੈ। ਤੇ ਇਹ ਆਪਾਂ ਬਿਨਾਂ ਟਰੇਸ ਤੋਂ ਹੀ ਕਰਦੇ ਹਾਂ ਫ੍ਰੀ ਹੈਂਡ ਪੇਂਟਿੰਗ। ਇਹ ਹੋਊਗਾ ਜੀ ਸਾਰਾ ਪ੍ਰੈਕਟਿਸ ਨਾਲ। ਤੇ ਆਪਾਂ ਇਸ 'ਚ ਦੋ ਕਲਰ ਲੈ ਲਏ। ਤੇ ਕਲਰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੀਆਂ ਵੀਡੀਓਜ਼ ਨੂੰ ਤਾਂ ਪਸੰਦ ਕਰ ਹੀ ਰਹੇ ਹੋ ਤੇ ਸਾਡੇ ਪੇਂਟਿੰਗ ਡਿਜ਼ਾਈਨ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਜਿਹਨੇ ਜਿਹਨਾਂ ਕਸਟਮਰ ਕੋਲੇ ਆਪਣੇ ਪੇਂਟ ਵਾਲੇ ਸੂਟ ਦੇ ਡਿਜ਼ਾਈਨ ਜਾਂਦੇ ਨੇ, ਉਹਨਾਂ ਦੇ ਅੱਗੇ ਨੋਨ ਨੇ ਜਿਹੜੇ ਹੋਰ ਅੱਗੇ ਰਿਸ਼ਤੇਦਾਰ ਹੁੰਦੇ ਆ ਹਨਾ, ਉਹ ਵੀ ਸਾਨੂੰ ਕਾਫੀ ਜਿਹੜੇ ਪੇਂਟ ਦੇ ਸੂਟਾਂ ਦੇ ਆਰਡਰ ਦੇ ਰਹੇ ਨੇ। ਸਾਡਾ ਕੰਮ ਇੰਨਾ ਪਸੰਦ ਕਰਨ ਲਈ ਬਹੁਤ ਬਹੁਤ thank you. ਆਪਾਂ ਅੱਗੇ ਪੇਂਟ ਦਾ ਤੁਹਾਨੂੰ ਕਰਕੇ ਦਿਖਾਉਣੀ ਆ ਜੀ। ਆਪਾਂ ਦੇਖੋ ਇੱਥੇ ਨਾ ਡਬਲ ਕਲਰ ਲਿਆ, ਵਾਈਟ ਲਿਆ ਔਰ ਰੈੱਡ ਲਿਆ। ਇਹ ਮਿਕਸ ਅਪ ਜਿਹਾ ਹੋ ਗਿਆ ਜੀ, ਕਿਉਂਕਿ ਮੈਂ ਕਾਫੀ ਹੈ ਜਿਹੜਾ ਕਰ ਚੁੱਕੀ ਆ। ਤੇ ਤੁਹਾਨੂੰ ਮੈਂ ਫਲਾਰ ਦੱਸਦੀ ਹਾਂ, ਛੋਟਾ ਫਲਾਰ ਬਣਾ ਕੇ ਦਿਖਾਵਾਂਗੀ, ਉਹ ਚ ਕਲਰ ਲੈਣੇ ਕਿਵੇਂ ਆ। ਤੇ ਲੈਣੇ ਵਾਈਟ, ਥੋੜਾ ਵਾਈਟ ਲਿਆ, ਥੋੜਾ ਰੈੱਡ ਲਿਆ। ਦੇਖੋ ਨਾਰਮਲ ਰਾਊਂਡ ਸ਼ੇਪ ਬ੍ਰਸ਼ ਲਿਆ ਹੋਇਆ ਆਪਾਂ, ਤੇ ਇਸ ਤਰ੍ਹਾਂ ਲਾ ਦਾਂਗੇ ਆਪਾਂ। ਥੋੜਾ ਇਹ 'ਚ ਪਾਣੀ ਆ ਗਿਆ ਤੇ ਆਪਾਂ ਇਹਨੂੰ ਸਾਫ਼ ਕਰਾਂਗੇ ਬ੍ਰਸ਼ ਨੂੰ। ਇਸ ਲਈ ਖਿੰਡਿਆ ਸੀ, ਦੇਖੋ ਇਹ ਪਤਲਾ ਹੋ ਗਿਆ ਸੀ। ਹੁਣ ਇਹਨੂੰ ਕਵਰ ਕਰ ਲਾਂਗੇ ਆਪਾਂ ਇਸ ਤਰ੍ਹਾਂ। ਜਦੋਂ ਆਪਾਂ ਜ਼ਿਆਦਾ ਪਤਲਾ ਲੈਂਦੇ ਆ ਉਹ ਖਿੰਡਦਾ, ਜਦੋਂ ਆਪਾਂ ਜ਼ਿਆਦਾ ਜਿਹੜਾ ਉਹ ਲੈ ਲੈਂਦੇ ਆ, ਥਿੱਕ ਜਿਹਾ ਕਲਰ ਲੈ ਲੈਂਦੇ ਆ, ਉਹ 'ਚ ਸਫਾਈ ਨਹੀਂ ਆਉਂਦੀ।
ਇਸ ਤਰ੍ਹਾਂ ਫਲਾਵਰ ਬਣਾਇਆ। ਹੁਣ ਥੋੜਾ ਕਲਰ ਮਿਕਸ ਅਪ ਜੇ ਕਰਦੇ ਹਾਂ ਆਪਾਂ ਇਸ 'ਚ। ਦੇਖੋ, ਇਸ ਤਰ੍ਹਾਂ ਜਿਹੜੇ ਆਪਾਂ ਇਹ ਫਲਾਵਰ ਬਣਾਇਆ, ਇਹ ਵੀ ਆਪਾਂ ਇਸ ਤਰ੍ਹਾਂ ਬਣਾਇਆ। ਪਹਿਲਾਂ ਆਪਾਂ ਇਸ ਤਰ੍ਹਾਂ ਇਹਨੂੰ ਆਊਟ ਜਿਹੜੇ ਆਊਟਸਾਈਡ ਨੇ ਸਾਰੇ ਉਹ ਆਪਾਂ ਬਣਾ ਲਏ ਸੀ, ਫਿਰ ਸੈਂਟਰ 'ਚ ਬਣਾ ਲਈ ਸੀ ਡਬਲ ਕਲਰ ਲੈ ਕੇ ਇਸ ਤਰ੍ਹਾਂ। ਤੇ ਇਹ 'ਚ ਵੀ ਆਪਾਂ ਇਸ ਤਰ੍ਹਾਂ ਹੀ ਕੀਤਾ ਹੋਇਆ, ਥੋੜਾ ਡਿਜ਼ਾਈਨਿੰਗ ਦਾ ਫਰਕ ਹੈ। ਜਿਹੜਾ ਟਰੇਸ ਵਗੈਰਾ ਇਸ 'ਚ ਬਿਲਕੁਲ ਨਹੀਂ ਉਤਾਰੀ ਸੀ। ਤੇ ਇਹ ਆਪਾਂ ਬਣਾਇਆ ਛੋਟੇ ਛੋਟੇ ਚ ਕਲੀਆਂ ਬਣਾਈਆਂ ਨੇ ਤੇ ਅੱਗੇ ਆ ਗਿਆ ਛੋਟਾ ਫਲਾਵਰ। ਇਸ ਤਰ੍ਹਾਂ ਜਿਹੜੀ ਹੈ ਇਹ ਜਾਊਗੀ ਤੇ ਵਿੱਚ ਇਹਦੇ ਦਿੱਤੀਆਂ ਨੇ ਆਪਾਂ ਛੋਟੇ ਛੋਟੀਆਂ ਬੂਟੀਆਂ, ਇਸ ਤਰ੍ਹਾਂ ਬੂਟੀਆਂ ਦਿੱਤੀਆਂ ਗਈਆਂ ਨੇ। ਹੁਣ ਆਪਾਂ ਤੁਹਾਨੂੰ ਗ੍ਰੀਨ ਕਲਰ ਲਾ ਕੇ ਦਿਖਾਉਣੇ ਆ। ਹੁਣ ਆਪਾਂ ਬੋਟਲ ਗ੍ਰੀਨ ਕਲਰ ਲਿਆ ਤੇ ਵਾਈਟ ਲਿਆ ਥੋੜਾ। ਵਾਈਟ ਤੇ ਆਪਾਂ ਗ੍ਰੀਨ ਨੂੰ ਜਿਹੜਾ ਮਿਕਸ ਅਪ ਕਰਕੇ ਆਪਾਂ ਟਾਹਣੀਆਂ ਦੇਵਾਂਗੇ, ਟਾਹਣੀਆਂ ਦਾ ਕਲਰ ਦੇਵਾਂਗੇ। ਤੇ ਇਸ ਤਰ੍ਹਾਂ ਲੀਫ ਬਣਿਆ ਹੋਇਆ, ਲੀਫ ਹੈ ਜਿਹੜਾ ਹੈਗਾ ਜੀ ਪਤਲਾ ਜਿਹਾ, ਡਿਜ਼ਾਈਨ ਅਕੋਰਡਿੰਗ ਆਪਾਂ ਬਣਾ ਰਹੇ ਹਾਂ। ਤੁਹਾਨੂੰ ਜਿਹੜੇ ਕਲਰ ਪਸੰਦ ਨੇ ਤੁਸੀਂ ਉਹ ਲੈ ਸਕਦੇ ਹੋ। ਥੋੜਾ ਮੈਂ ਵਾਈਟ ਐਡ ਕਰਕੇ ਖੁਸ਼ ਹਾਂ ਕਿਉਂਕਿ ਇਹ 'ਚ ਨਾ ਜ਼ਿਆਦਾ ਜਿਹੜਾ ਉੱਭਰ ਕੇ ਆਉਂਦਾ ਕਲਰ ਜੇ ਆਪਾਂ ਵਾਈਟ ਜ਼ਿਆਦਾ ਲਈਏ। ਇਸ ਤਰ੍ਹਾਂ ਆਪਾਂ ਜਿਹੜੇ ਲੀਵਸ ਦੇ ਤੇ ਤੇ ਅੱਗੇ ਡਿਜ਼ਾਈਨ ਅਕੋਰਡਿੰਗ ਚੱਲ ਰਹੇ ਆਪਾਂ। ਥੋੜਾ ਇਸ 'ਚ ਸੈਂਟਰ ਪੁਆਇੰਟ ਜਿਹਾ ਦੇਤਾ। ਹੁਣ ਫਲੈਟ ਬਰਸ਼ ਲਿਆ ਸੀ ਛੋਟੇ ਸਾਈਜ਼ 'ਚ, ਇੱਥੇ ਵੀ ਇੱਕ ਲੀਫ ਬਣੂਗਾ। ਕਲੀ ਨੂੰ ਆਪਾਂ ਐਵੇਂ ਕਰਾਂਗੇ ਡਿਜ਼ਾਈਨ।
ਇਸ ਤਰ੍ਹਾਂ ਆਪਾਂ ਜਿਹੜਾ ਫੁੱਲ ਡਿਜ਼ਾਈਨ ਹੈ ਤੁਹਾਨੂੰ ਰੈਡੀ ਕਰਕੇ ਦਿਖਾਉਂਦੇ ਆ ਕਿਵੇਂ ਆਪਾਂ ਇਸ ਨੂੰ ਡਿਜ਼ਾਈਨ ਕੀਤਾ। ਗ੍ਰੀਨ ਕਲਰ ਹੈ ਜਿਹੜਾ ਉਹ ਆਪਾਂ ਲਾਤਾ ਸਾਰੇ ਕਿਤੇ, ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ ਵਾਈਟ ਤੇ ਬੋਟਲ ਗ੍ਰੀਨ ਮਿਕਸ ਕਰਕੇ ਇੱਕ ਬ੍ਰਸ਼ ਤੇ ਹੀ ਲਾ ਕੇ, ਮਿਕਸ ਵੀ ਨਹੀਂ ਕੀਤਾ, ਬਸ ਜਸਟ ਡਿਪ ਕੀਤਾ। ਪਹਿਲਾਂ ਵਾਈਟ 'ਚ ਕਰ ਲੈਂਦੇ ਆ, ਫਿਰ ਗ੍ਰੀਨ 'ਚ ਕਰ ਲੈਂਦੇ ਆ। ਇਸ ਤਰ੍ਹਾਂ ਆਪਾਂ ਬੂਟੀਆਂ ਤੇ ਵੀ ਲਾਤਾ ਹੈ, ਦੇਖੋ ਤੁਸੀਂ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹੜਾ ਆਪਣਾ ਸੂਟ ਬਣ ਕੇ ਰੈਡੀ ਹੋਇਆ। ਛੋਟੀ ਜੀ ਜਿਹੜੀ ਗਰਲ ਆ ਉਹਨੇ ਇਹ ਸੂਟ ਪਹਿਨਣਾ। ਉਮੀਦ ਕਰਦੇ ਆ ਵੀ ਉਹਨੂੰ ਸੂਟ ਪਸੰਦ ਆਊਗਾ ਤੇ ਤੁਹਾਨੂੰ ਵੀ ਜਿਹੜਾ ਆਪਾਂ ਦੱਸਿਆ ਡਿਜ਼ਾਈਨ ਇਹ ਪਸੰਦ ਆਇਆ ਹੋਣਾ। ਓਕੇ ਜੀ, ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ। ਇਹਦੀ ਲੁੱਕ ਤੁਹਾਨੂੰ ਦਿਖਾਵਾਂਗੇ ਜੀ ਬਾਅਦ 'ਚ, ਮਤਲਬ ਆਪਾਂ ਵੀਡੀਓ ਲੈ ਕੇ ਆਵਾਂਗੇ ਸਾਰੇ ਪੇਂਟਡ ਸੂਟਾਂ ਦੀ। ਇਹਦੇ ਪੌਂਚੇ ਵਗੈਰਾ ਸਾਰੇ ਕੀਤੇ ਨੇ। ਇਸ 'ਚ ਜਸਟ ਤੁਹਾਨੂੰ ਦੱਸਿਆ ਸੀ ਵੀ ਆਪਾਂ ਕਲਰ ਕਿਵੇਂ ਲਾਈਦੇ ਆ ਇਸ 'ਚ ਡਬਲ ਸ਼ੇਡ ਫਲਾਰ 'ਚ, ਤੇ ਉਮੀਦ ਕਰਦੇ ਤੁਸੀਂ ਜ਼ਰੂਰ ਸਿੱਖੇ ਹੋਵੋਗੇ। ਓਕੇ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।